ਉਹ ਬੱਲੇ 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 ਬੱਲੇ, ਕਿੱਥੇ ਭੱਜ ਚੱਲੀ ਹੈ? ਕਿੱਥੇ ਭੱਜ ਚੱਲੀ ਹੈ? ਹੈਂ, ਖੇਡਣ ਡੀਆਂ ਦੋਵੇਂ ਜਾਣੀਆਂ? ਉਹ ਕਿੱਦਾਂ, ਠੀਕ ਆ? ਯਾਰ ਗਰਮੀ ਬੜੀ ਆ ਬਾਹਰ ਤੇ, ਏਸੀ ਅੰਦਰ ਰਹਿ ਕੇ ਚੱਲਦਾ ਉਹਨਾਂ ਨੂੰ। ਚੱਲ ਉੱਠ ਮੇਰਾ ਪੁੱਤ, ਉੱਠ, ਮੇਰੀ ਗੱਲ ਸੁਣ, ਉੱਠ, ਆ ਚੱਲੀਏ ਅੰਦਰ ਉੱਥੇ। ਹੈਂ, ਚੱਲ ਚੱਲੀਏ ਅੰਦਰ।
ਵੇ ਗੱਲ ਸੁਣ ਮੇਰੀ, ਆ ਸਾਰੀ ਦਿਹਾੜੀ ਇਹਨਾਂ ਦੁਆਲੇ ਹੋਇਆ ਰਹਿਣਾ ਵਾ, ਕਿਤੇ ਪੜ੍ਹ ਲਿਖ ਵੀ ਲਿਆ ਕਰ, ਕਿਤੇ ਕੁਛ ਬਣ ਜਾਏਗਾ।
ਉਹ ਮੰਮੀ ਹੈ ਵੇਖ ਕਿੰਨੀਆਂ ਪਿਆਰੀਆਂ ਵਾ, ਵੇਖ ਕਿੰਨਾ ਪਿਆਰ ਕਰਦੀਆਂ।
ਇਹਨਾਂ ਦਾ ਖੜਾਇਆ ਨੀ ਕੰਮ ਆਉਣਾ, ਕੰਮ ਆਉਣਾ ਜਿਹੜਾ ਪੜ੍ਹ ਲੇਗਾ ਚਾਰ ਅੱਖਰ, ਨਿਕਲ ਜਾ ਕੇ ਪਾਸੇ।
ਉਹ ਕੋਈ ਗੱਲ ਨਹੀਂ। ਪਰ ਉਹ ਯਾਰ ਮੰਮੀ ਮੈਂ ਕੀ ਕਰਾਂ, ਦੋ ਤਿੰਨ ਸਾਲ ਜਿਹੜੇ ਫਾਹੇ ਲੱਗੇ ਨੂੰ, ਜਿੱਥੇ ਲਾਉਣਾ ਉੱਥੇ ਰਿਫਿਊਜ਼ ਲਾ ਜਾਂਦੀ, ਮੈਂ ਕੀ ਕਰਾਂ ਦੱਸ।
ਤੇਰੀ ਕਿਸਮਤ ਹੀ ਮਾੜੀ ਆ।
ਕਿਸਮਤ ਹੀ ਮਾੜੀ ਹੈ, ਕੋਈ ਨਹੀਂ ਭਰਤੀ ਨਿਕਲਦੀ, ਵੇਖ ਲਾਂਗੇ ਭਰਤੀ, ਕਿਸਮਤ ਹੀ ਮਾੜੀ ਹੈਗੀ।
ਆ ਵੇ ਤਾਂ ਹੀ ਤੈਨੂੰ ਕਹਿੰਨੀ ਕਿਸੇ ਨਾ ਕਿਸੇ ਪਾਸੇ ਨਿਕਲ ਜਾ, ਇਹੋ ਉਮਰ ਸੈੱਟ ਹੋਣ ਦੀ, ਤੇ ਜੇ ਹੁਣ ਨਾ ਸੈੱਟ ਹੋਇਆ ਤਾਂ ਸਾਰੀ ਉਮਰ ਧੱਕੇ ਹੀ ਹੋ, ਆ ਟੈਲੀਆਂ ਹੀ ਹੋ, ਇਹ ਤੇ ਇਹਨਾਂ ਦੇ ਇੰਨੀਆਂ ਰਹਿਣੀਆਂ ਵਾ। ਕਮਾਈ ਜਿਹੜੀ ਇੱਥੋਂ ਜੋ ਨਿਕਲੀ ਤੈਨੂੰ ਪਤਾ ਹੀ ਆ, ਉਹ ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਂਦੀ ਆ।
ਉਹ ਮੰਮੀ ਭਰਤੀ ਨਿਕਲੀ ਆ ਤੇ ਉਹ ਵੇਖ ਲੈਣੀ ਯਾਰ ਕੀ ਜੇ ਬਣਦੀ ਗੱਲ ਠੀਕ ਆ, ਉਹ ਨਹੀਂ ਤੇ ਫਿਰ ਕੁੜੀ ਗਾੜੀ ਕੋ ਲੱਭ ਲਓ ਬਾਹਰ ਦੀ, ਫਿਰ ਹੋਰ ਕੀ ਆ।
ਉਹ ਵੇਖ ਲਾ ਵੇਖ ਲਾ, ਮਿਹਨਤ ਕਰ ਲਾ। ਵੇ ਚੁੱਪ ਕਰ ਜਾ, ਕੁੜੀ ਲੱਭ ਲੋ, ਅੱਗੇ ਕੁੜੀ ਲੱਭੀ ਆ, ਚੁੱਪ ਕਰਕੇ ਬਹਿ ਜਾ।
ਆਹੋ।
ਤੇ ਆਹ ਰਹਿਣ ਵਾਲੇ ਪੁੱਛਾਂ ਹਲਾਉਂਦਾ ਰਹਿਣਾ ਹੁੰਦਾ ਨਾ, ਇਹ ਕੰਮ ਘੱਟ ਕਰ, ਆਪਣੀ ਜ਼ਿੰਦਗੀ ਦਾ ਧਿਆਨ ਦੇ ਵੀ ਕੀ ਕਰਨਾ ਵਾ ਮੈਂ।
ਪੂਛਾਂ ਕੀ ਲਾਉਣਾ ਵਾ, ਵਿਚਾਰੀਆਂ ਕਿੰਨਾ ਸੋਹਣਾ ਖੇਡਦੀਆਂ ਵਾ, ਦਸ ਹੱਦ ਹੋ ਗਈ ਆ।
ਵੇ ਇਹ ਤਾਂ ਸੋਹਣਾ ਹੀ ਖੇਡਦੀਆਂ ਆ ਦੇ।
ਹੈਂ?
ਨੀ ਛੱਡ ਮੇਰੀ ਚੁੰਨੀ।
ਅੱਜ ਇਹਨੇ ਜੂੜਾ ਕੀਤਾ ਵਾ
ਮਾਈ ਮੁੰਡਾ ਬਣਿਆ ਵਾ, ਮਾਂ ਨੇ ਬਣਾਇਆ ਵਾ ਮਾਈ ਮੁੰਡਾ, ਆਹੋ ਏਡੇ ਬਣ ਜਾਣੇ ਆ ਇਹ।
ਤੇ ਫੇਰ ਕੀ ਮੁੰਡਾ ਬਣਿਆ ਵਾ ਤੇ ਕੋਈ ਗੱਲ ਨਹੀਂ, ਮੁੰਡਾ ਹੀ ਆ ਸਾਡੇ ਵਾਸਤੇ, ਮੁੰਡਾ ਹੀ ਆ ਸਾਡੇ ਵਾਸਤੇ ਦੋਵੇਂ ਆ।
ਤੇ ਤੂੰ ਚੁੱਪ ਰਿਹਾ ਕਰ, ਆਹ ਤੂੰ ਨਾ ਉਹਨਾਂ ਦੀ ਬੋਲੀ ਬੋਲਿਆ ਕਰ।
ਤੈਨੂੰ ਪਤਾ ਨਹੀਂ ਮਕਾਲੇ ਸਾੜੇ ਨਾਲ ਦੇ ਤੇ ਆ
ਸਾੜੇ ਮੈਨੂੰ ਆ ਮੈਨੂੰ ਤੇ ਜਿਹੜੀਆਂ ਆਦਤਾਂ ਨੇ ਇਹਦੇ ਖਲਾਰੇ ਪਾਉਂਦੀਆਂ, ਮੈਨੂੰ ਬਹੁਤ ਬੁਰੇ ਲੱਗਦੇ ਆ। ਨੀ ਚੁੱਪ ਕਰ।
ਵੇ ਉਹ ਮੰਮੀ ਇਹਨਾਂ ਨੂੰ ਪਿਆਰ ਕਰਿਆ ਕਰ, ਠੀਕ ਆ ਨਾ?
ਇੱਕ ਦਾ ਜੂੜਾ ਬੰਨਿਆ, ਬਥੇਰਾ ਪਿਆਰ ਵਾ, ਇੱਕ ਦਾ ਜੂੜਾ ਵੇ ਤੇ ਦੂਜੀ ਦਾ ਝਾਟਾ ਕਿਦਾ ਖਿਲਾਰਿਆ ਵਾ।
ਆ
ਇਹਦੇ ਵਾਸਤੇ ਕੰਘੀ ਨੀ ਲੱਭੀ, ਇਹਦੇ ਵੀ ਕਿਤੇ ਬੰਨ ਦਿੰਦੀ ਵਾਲ।
ਉਹ ਉਹ ਕੋਈ ਗੱਲ ਨਹੀਂ ਮੰਮੀ, ਨਿਆਣੇ ਆ, ਖੇਡਦੇ ਤੇ ਆਖਰ ਆ ਗਈ ਆ, ਉਹਨਾਂ ਖੇਡਣਾ ਨੀਗਾ, ਇਹੋ ਉਹਨਾਂ ਦੀ ਉਮਰ ਵਾ।
ਖੜਾ ਖੜਾ ਖੜਾ, ਇਹੋ ਹੀ ਖੜਾਉਣੇ
ਮੁੜ ਕੇ ਸਕੂਲੇ ਪੜ੍ਹਨ ਪੈ ਜਾਣਾ, ਮੁੜ ਕੇ ਵੱਡੇ ਹੋ ਜਾਣਾ ਤੇ ਮੁੜ ਕੇ ਕਿੱਥੇ ਖੇਡਿਆ ਜਾਣਾ ਵਾ।
ਨਾ। ਸਕੂਲੇ ਕਰਨ ਜਾਣਾ ਵਾ, ਸਕੂਲੇ ਜਾ ਕੇ ਕਰਨਾ ਵਾ, ਸਹੁਰੇ ਚੱਲ ਜਾਣਾ ਵਾ, ਆਰਾਮ ਨਾਲ ਘਰੋਂ ਤੋਰਤੀਆਂ ਤੇ ਸਕੂਲੇ ਜਾਣੀਆਂ ਵਾ।
ਸਹੁਰੇ ਚੱਲ ਜਾਣਾ ਵਾ, ਸਹੁਰੇ ਸਵੇਰੇ ਚੱਲ ਜਾਣਾ ਵਾ।
ਹਾਂ ਖੇਡ ਖੇਡ ਖੇਡ, ਚੰਗੀ ਤਰ੍ਹਾਂ ਖੇਡ ਲੈ ਇਹਨਾਂ ਨਾਲ।
ਆ ਉਹ ਜਾ ਮੰਮੀ ਜਾ ਕੇ ਨਿੰਬੂ ਪਾਣੀ ਬਣਾ ਕੇ ਦੇ ਮੈਨੂੰ।
ਜਾ ਮੰਮੀ, ਤੈਨੂੰ ਨਿੰਬੂ ਪਾਣੀ ਤੈਨੂੰ ਹੋਰ ਕੋ ਬਣਾ ਕੇ ਦਿੰਨੀ ਮੈਂ, ਠਹਿਰ ਜਰਾ, ਨਿੰਬੂ ਪਾਣੀ ਬਣਾ ਕੇ ਦੇ ਤੈਨੂੰ ਕਿਤੇ ਸਗਾਤ ਨੂੰ।
ਆ ਉਹ ਜਾ ਜਾ ਯਾਰ। ਨੀ ਟਿੱਡੀਏ ਹੈਂ, ਕਿੱਦਾਂ ਤੇਰੇ ਵਾਲ ਖਿਲਰੇ, ਪਸੀਨਾ ਕਿੱਦਾਂ ਆਇਆ ਵਾ। ਮੇਰੀ ਗੱਲ ਸੁਣ ਬਰਕਤ, ਜਾ ਕੇ ਨਾ ਏਸੀ ਅੰਦਰ ਜਾ ਕੇ ਖੇਡੋ ਪੁੱਤ, ਇੱਥੇ ਗਰਮੀ ਬੜੀ ਆ। ਆ ਜਾ ਮੇਰਾ ਪੁੱਤ ਵੀ ਨਾਲ। ਐਵੇਂ ਯਾਰ ਮੰਮੀ ਦਾ ਤਾਂ ਦਿਮਾਗ ਖਰਾਬ ਹੋ ਗਿਆ ਵਾ, ਵਿਚਾਰੀਆਂ ਕਿੰਨਾ ਪਿਆਰ ਕਰਦੀਆਂ ਵਾ, ਖੇਡਦੇ ਰਹਿੰਦੀਆਂ ਦੋਵੇਂ ਵੱਖਰੀਆਂ, ਕੀ ਹੋਣ ਡਿਆ ਇੱਥੇ ਦੱਸ। ਪਰ ਮੰਮੀ ਸਮਝੇ ਤੇ ਫੇਰ ਹੀ ਆ ਨਾ। ਵੀਰ ਕੀ ਕਰਨ ਡਿਆ ਇੱਥੇ?
ਆ ਗਿਆ ਵਾਂ।
ਹੂੰ ਹੂੰ।
ਉਹ ਯਾਰ ਨਾ ਇੰਨੀ ਫੇਰਾ ਤੇਰੀ ਕਰਿਆ ਕਰ, ਠੀਕ ਆ?
ਉਹ ਨਹੀਂ, ਫੇਰਾ ਤੇਰੀ ਕਾਹਦੀ ਕਰਨੀ ਆ?
ਉਹ ਮੈਂ ਰੋਜ਼ ਦਿਹਾੜੀ ਸੈਰਸ ਕਹਿੰਦਾ ਚੰਗਾ ਵੀ ਲੱਗਦਾ ਯਾਰ ਤੈਨੂੰ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਮੈਂ ਵੇਖਣ ਡਿਆ ਦੋ ਤਿੰਨ ਦਿਨ ਹੋ ਚੱਲੇ ਆ, ਏਡਾ ਮੂੰਹ ਸੁੱਟੇ ਤੁਰੇ ਫਿਰਦੇ, ਕੀ ਗੱਲ ਹੋ ਗਈ ਆ?
ਉਹ ਯਾਰ ਸੈਰਸ ਹੋਣਾ ਕੀ ਆ, ਬੰਦਾ ਥੱਕ ਟੁੱਟ ਕੇ ਘਰ ਨੂੰ ਆਉਂਦਾ ਵੀ ਚੱਲ ਹਨਾ ਸਕੂਨ ਦੀ ਨੀਂਦ ਘਰੇ ਸੌਂਨੇ ਜਾ ਕੇ।
ਹਾਂ, ਆਹੋ ਉਹ ਤਾਂ ਹੁੰਦਾ ਹੀ ਬੰਦੇ ਨੂੰ।
ਤੇ ਮਾਤਾ ਸਾਡੀ ਆ, ਉਹ ਵਿਚਾਰੀ ਨਿੱਕੇ ਨਿੱਕੇ ਕੁੜੀਆਂ ਵਾ, ਦੱਸ ਜੇ ਉਹ ਮੇਰੇ ਘਰ ਜੰਮਪੀਆਂ ਵਾ ਤੇ ਇੱਥੇ ਮੇਰਾ ਕੀ ਕਸੂਰ ਆ? ਹੈਂ, ਮੈਨੂੰ ਤਾਂ ਨਹੀਂ ਮਾੜੀਆਂ ਲੱਗਦੀਆਂ ਹੈਂ?
ਨਹੀਂ ਯਾਰ ਵੀਰ, ਐਡਾ ਵਧੀਆ ਸਾਡਾ ਘਰ ਸਭ ਕੁਝ ਚੱਲਿਆ।
ਉਹ ਨਿੱਕੇ ਨਿੱਕੇ ਬੱਚੇ ਆ ਕਿੰਨੇ ਸੋਹਣੇ ਆ, ਹੈਂ?
ਆਹੋ, ਘਰ 'ਚ ਖੇਡਦੀਆਂ ਵਾ, ਕਿੰਨਾ ਵਧੀਆ ਲੱਗਦਾ ਵਾ।
ਤੇ ਮਾਤਾ ਉਹਨਾਂ ਨੂੰ ਖਾਣ ਹੀ ਪੈਂਦੀ, ਬਲਾਵਾਂ ਢਿੰਗੜੀਆਂ ਫਲਾਣੀਆਂ, ਮੈਨੂੰ ਨੀ ਯਾਰ ਆਹ ਗੱਲਾਂ ਚੰਗੀਆਂ ਲੱਗਦੀਆਂ ਯਾਰ।
ਉਹ ਮੰਮੀ ਤੇ ਬੜਾ ਕੁ ਕਹਿੰਦੀ ਆ।
ਮੇਰਾ ਜੀ ਕਰਦਾ ਮੈਂ ਨਿਆਣੇ ਲੈ ਕੇ ਚੱਲ ਜਾ, ਹੈਂ?
ਉਹ ਨਹੀਂ ਨਹੀਂ ਵੀਰ, ਜਾਣਾ ਕਿੱਥੇ ਆ, ਇਹੋ ਘਰ ਵਾ, ਉਹ ਇਹੋ ਘਰ ਆ ਤੁਹਾਡਾ, ਇੱਥੇ ਰਹਿਣਾ ਵਾ, ਜਾਣਾ ਕਿੱਥੇ ਆ?
ਆਪੇ ਮਾਤਾ ਨੂੰ ਪਤਾ ਲੱਗ ਜੂ ਮਗਰੋਂ। ਉਹ ਯਾਰ ਪਰ ਮੇਰੇ ਕੋਲ ਗੱਲਾਂ ਨਹੀਂ ਸੁਣੀਆਂ ਜਾਂਦੀਆਂ, ਆਪਣੀ ਮੈਂ ਸੁਣ ਲਈਆਂ, ਨਾਲ ਦੀ ਦੀਆਂ ਸੁਣ ਲਈਆਂ, ਬੱਚਿਆਂ ਦੀਆਂ ਨਹੀਂ ਸੁਣੀਆਂ ਜਾਂਦੀਆਂ।
ਤੇ ਆਹੋ ਗੱਲ ਤੇ ਮਾੜੀ ਆ, ਬੱਚਿਆਂ ਨੂੰ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ। ਬੱਚੇ ਕਿਹੜੇ ਤੰਗੀ ਦਿੰਦੇ ਕਿਸੇ ਗੱਲ ਦੀ, ਹੈਂ? ਕਿੰਨਾ ਪਿਆਰ ਕਰਦੇ ਆ। ਪਰ ਮੰਮੀ ਸਮਝਦੀ ਨਹੀਂ ਇਸ ਗੱਲ ਨੂੰ, ਕੀ ਕਰੀਏ ਹੁਣ ਦੱਸੋ।
ਮੰਮੀ ਨਹੀਂ ਸਮਝਦੀ ਨਾ ਸਮਝੇ, ਪਰ ਜਿੱਦਣ ਮੇਰਾ ਪਾਣੀ ਸਿਰ ਤੋਂ ਉੱਪਰ ਲੰਘ ਗਿਆ ਨਾ, ਮੈਂ ਬੱਚੇ ਲੈ ਕੇ ਤੇ ਮੈਂ ਚੱਲ ਜਾਣਾ ਹੀ ਕਿਤੇ।
ਉਹ ਵੀਰ ਤੂੰ ਇਹੋ ਜਿਹਾ ਤੂੰ ਇਹੋ ਜਿਹਾ ਵੀਰ ਕਦਮ ਨਾ ਚੁੱਕੀ ਕੋਈ ਵੀ।
ਮੈਂ ਤੈਨੂੰ ਦੱਸਤੀ ਉਹ ਗੱਲ ਸੈਰਸ, ਮੈਂ ਨਹੀਂ ਉਹ ਮੈਂ ਆਪਣੀਆਂ ਯਾਰ ਲਈਆਂ ਤੈਨੂੰ ਦੱਸਿਆ, ਨਾਲ ਦੀ ਦੀ ਯਾਰ ਲਈ, ਸਾਰੀਆਂ ਯਾਰ ਹੀ ਡਿਆ ਸ਼ੁਰੂ ਤੋਂ, ਠੀਕ ਆ? ਪਰ ਹੁਣ ਨਹੀਂ ਸਮਝੀ ਗੱਲ।
ਉਹ ਯਾਰ ਮੰਮੀ ਦਾ ਕਿਹੜਾ ਨਵਾਂ ਕੰਮ ਆ, ਆ ਹੁਣੇ ਮੰਦਰੋਂ ਆਇਆ ਵਾਂ ਤੇ ਮੇਰੇ ਵੀ ਕੁੱਤੇ ਖਾਣੀ ਚੰਗੀ ਕੀਤੀ ਆ ਤੇ ਤੂੰ ਆਊਂ ਆ ਤੂੰ ਜਾਊਂ ਆ, ਜੇ ਉਹ ਗੱਲਾਂ ਬਾਤਾਂ ਤੇ ਕੀ ਬੰਦਾ ਕਰੇ ਹੁਣ, ਸਾਰੇ ਘਰ ਛੱਡਣ ਤੱਕ ਜਾਣ ਤੇ ਫਿਰ ਤਾਂ ਕੰਮ ਔਖਾ ਹੋ ਜਾਣਾ ਨਾ।
ਪਰ ਸੈਰਸ ਫਿਰ ਕਰਾਂ ਤੇ ਕਰਾਂ ਕੀ, ਦੱਸ ਨਾ ਤੂੰ ਹੱਲ ਦੱਸ ਦੇ।
ਉਹ ਕੋਈ ਗੱਲ ਨਹੀਂ ਵੀਰ, ਸਮਝਾ ਲੈਂਦੇ ਆ ਬਹਿ ਕੇ ਕਿਤੇ ਵੀ, ਕੋਈ ਗੱਲ ਨਹੀਂ, ਜੇ ਹੁਣ ਜੰਮ ਪਿਆ ਵਾ ਤੇ ਕੀ ਮਾਰਦੀ ਹੁਣ, ਕੀ ਕਰੀਏ ਫਿਰ, ਹੈਂ?
ਉਹ ਨਹੀਂ, ਇਹ ਕਹਿਣ ਨੀ ਗੱਲ ਬਣਨੀ।
ਜਿਹੜੇ ਜੀ ਨੇ ਆਉਣਾ ਉਹਨੇ ਆਉਣਾ ਹੀ ਆ।
ਮੈਂ ਵੇਖਣਾ ਵਾ, ਜੇ ਤੇ ਮਾਤਾ ਕੰਟਰੋਲ 'ਚ ਆਈ ਠੀਕ ਆ, ਨਾ ਆਈ ਤੈਨੂੰ ਮੈਂ ਗੱਲ ਦੱਸਤੀ ਉਹ, ਠੀਕ ਆ? ਮੈਂ ਉਹ ਕਦਮ ਚੁੱਕਣਾ ਹੀ, ਹੁਣ ਮੇਰੇ ਕੋਲ ਕੋਈ ਹੱਲ ਨਹੀਂ।
ਉਹ ਚੱਲ ਵੀਰ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਮੰਮੀ ਨੂੰ, ਹਟ ਜੂਗੀ ਮੰਮੀ, ਕੋਈ ਗੱਲ ਨਹੀਂ, ਪਰ ਇਹੋ ਜਿਹਾ ਕੰਮ ਨਾ ਕਰੀ ਠੀਕ ਆ ਕੋਈ ਵੀ। ਘਰ 'ਚ ਸੌ ਵਾਧੇ ਘਾਟੇ ਹੋ ਜਾਂਦੇ ਆ, ਲੋਕਾਂ 'ਚ ਕੀ ਕੀ ਜਵਾਬ ਦੇਵਾਂਗੇ ਲੋਕਾਂ ਨੂੰ, ਹੈਂ?
ਲੱਗਦੀ ਬਾਤ ਤੱਕ ਤੇ ਨਹੀਂ ਕਰੂੰਗਾ, ਲੱਗਦੀ ਬਾਤ ਤੱਕ ਨਹੀਂ ਕਰੂੰਗਾ, ਪਰ ਜੇ ਪਾਣੀ ਸਿਰ ਤੋਂ ਲੰਘ ਗਿਆ ਨਾ ਯਾਰਾ, ਫਿਰ ਮੈਨੂੰ ਕੰਮ ਕਰਨਾ ਪੈਣਾ ਵਾ। ਤੂੰ ਮੇਰੀ ਥਾਂ ਤੇ ਹੁੰਦਾ ਨਾ ਤਾਂ ਤੂੰ ਇਹ ਕੰਮ ਕਰ ਚੁੱਕਣਾ ਹੈ ਵਾਲੇ ਨੂੰ, ਠੀਕ ਆ ਨਾ?
ਉਹ ਨਹੀਂ ਨਹੀਂ, ਚਲੋ ਉਹ ਤੇ ਤੁਹਾਡਾ ਜੇਰਾ, ਮੈਂ ਸਮਝਦਾ ਗੱਲ ਨੂੰ। ਚੱਲ ਕੋਈ ਗੱਲ ਨਹੀਂ ਵੀਰ, ਔਰ ਅੰਦਰ ਚਲੀਏ ਮੈਂ ਨਾ,
ਸਰ ਤੂੰ ਨਾ ਅੰਦਰ ਯਾਰ, ਕੋਈ ਨੀ, ਚੱਲ ਤੂੰ ਆਉਣਾ।
ਹੈਂ? ਚੱਲ ਮਨ ਨਾ ਉਦਾਸ ਕਰੋ, ਕੋਈ ਗੱਲ ਨਹੀਂ, ਗੱਲਾਂ ਬਾਤਾਂ ਹੋਈ ਜਾਂਦੀਆਂ ਵਾ, ਆ ਜਾਓ ਅੰਦਰ, ਇੱਥੇ ਗਰਮੀ ਖਲੋਤੇ ਜੇ।
ਓ ਯਾਰ ਕੋਈ ਗੱਲ ਨਹੀਂ ਯਾਰ, ਚੱਲ ਤੂੰ ਕੋਈ ਨਹੀਂ ਮੈਂ ਆਉਣਾ।
ਚਲੋ ਠੀਕ ਆ। ਯਾਰ ਮੈਨੂੰ ਤੇ ਨਾ ਵੀਰ ਵੱਲ ਵੇਖ ਕੇ ਟੈਨਸ਼ਨ ਹੀ ਹੋ ਗਈ ਆ। ਜੇ ਵੀਰ ਕੇ ਸੱਚੀ ਘਰ ਛੱਡ ਚਲ ਗਿਆ ਤੇ ਕੀ ਕਰਾਂਗੇ ਮੁੜ ਕੇ? ਸਾਡੇ ਘਰ ਦਾ ਸਾਰਾ ਸਰਕਲ ਵੀਰ ਦੇ ਹੱਥ ਵਾ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਨਹੀਂਗਾ ਕੀ ਕਰਦੇ ਤੇ ਕੀ ਨਹੀਂ। ਮੈਂ ਸਾਰੇ ਦੇ ਵੀ ਅਵਾਰਾਗਰਦੀ 'ਚ ਰਹਿੰਦਾ ਵਾ। ਨਹੀਂ ਨਹੀਂ, ਏਦਾਂ ਨਹੀਂ ਹੋਣ ਦੇਣਾ ਕੱਖ ਵੀ। ਮੰਮੀ ਨੂੰ ਇੱਕ ਵਾਰੀ ਨਾ ਸਮਝਾਉਣਾ ਜਾ ਕੇ ਵੀ ਇੱਦਾਂ ਦੇ ਕੰਮ ਨਾ ਕਰ ਮੰਮੀ, ਜੇ ਵੀਰ ਘਰੋਂ ਚਲ ਗਿਆ ਨਾ ਤੇ ਫਿਰ ਤੈਨੂੰ ਲੋ ਲੱਗ ਜਾਣੀ ਇੱਕ ਵਾਰੀ। ਵੀਰ ਤੇ ਬਹੁਤਾ ਉਦਾਸ ਚੱਲਣ ਡਿਆ ਵਾ ਤੇ ਯਾਰ ਬੰਦਾ ਕਰੇ ਵੀ ਕੀ।
ਬੱਲੇ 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 ਬੱਲੇ, ਮੇਰੀ ਗੁਗਲੀ, ਮੇਰੀ ਗੁਗਲੀ, ਆ ਵੇਖ, ਇਹ ਮੈਨੂੰ ਜ਼ਿਆਦਾ ਪਿਆਰ ਕਰਦੀ ਆ, ਆਹ ਮੈਨੂੰ ਉਹ ਤੋਂ ਜ਼ਿਆਦਾ ਪਿਆਰ ਕਰਦੀ ਆ। ਆਹੋ ਵੇ ਪ੍ਰਭ, ਕਿੱਦਾਂ ਰੌਣਕਾਂ ਲੱਗੀਆਂ ਕਿ ਨਹੀਂ?
ਆਹੋ ਕੇ ਬਥੇਰੀਆਂ ਲੱਗੀਆਂ ਰੌਣਕਾਂ ਸਾਰੀ ਦਿਹਾੜੀ ਕਿਤੇ ਟਾਈਮ
ਹੂੰ।
ਮੇਰੀ ਸੁਣੋ ਗੱਲ, ਕੀ ਡੇ ਕਰਨ?
ਆ ਗਿਆ ਵਾ?
ਓਏ ਆਹੋ ਆ ਗਿਆ ਵਾਂ।
ਹਾਂ,
ਹੋਰ ਘੁੰਮ ਆਇਆ ਤੂੰ?
ਉਹ ਨਹੀਂ ਨਹੀਂ ਡੈਡੀ,
ਵਿਹਲੇ ਦਿਨ ਵਾ, ਕਿਹੜੇ ਕੰਮ ਦੇ ਦਿਨ ਵਾ?
ਨੀ ਗਰਮੀ ਬੜੀ ਆ, ਬਹਿ ਜਾ ਕਿਤੇ।
ਉਹ ਘੁੰਮਣਾ ਘੁੰਮਣਾ ਕਿੱਥੇ ਆ? ਬਹਿਰਾ ਬਰਕਤ ਇੱਥੇ ਪੁੱਤ, ਬਹਿਰਾ ਇੱਥੇ।
ਹਾਏ ਗਰਮ ਥਾਂ ਹੇਠਾਂ, ਫੇਰ ਤੇ ਦਾਦੇ ਨੇ ਕਹਿਣਾ ਵੀ ਪੈਰ ਸਾੜ ਤੇ ਕੁੜੀ ਦੇ।
ਇਹਦੇ ਫਿਕਰ ਕੋਈ ਨਹੀਂ, ਘਰ ਦਾ ਵੀ ਕੰਮ ਵੀ ਹੈ ਕੋਈ।
ਉਹ ਨਹੀਂ, ਉਹ ਮੈਂ ਤੁਹਾਡੇ ਨਾਲ ਕਰਨ ਆਇਆ ਗੱਲ ਇੱਕ।
ਤੂੰ ਗੱਲਾਂ ਹੀ ਕਰਨੀਆਂ ਵਾ, ਕੋਈ ਕੰਮ ਥੋੜੀ ਕਰਨਾ ਵਾ।
ਹੈ ਨਹੀਂ ਬਹਿੰਦੀ ਇਹ ਤੇਰੇ ਲਾਗੇ।
ਕਰੀ ਆ।
ਉਹ ਮੰਮੀ ਤੂੰ ਵੀ ਸੁਣ ਲੈ ਗੱਲ, ਠੀਕ ਆ ਮੇਰੀ?
ਹਾਂ, ਕੀ ਸੁਣਾਉਣ ਡਿਆ ਵਾਂ?
ਵੀਰ ਜਿਹੜਾ ਨਾ ਬੜਾ ਅੱਕਿਆ ਈ ਓ।
ਤੇ ਕਿਹੜੀ ਗੱਲੋਂ ਤੰਗ ਆ ਵੀਰ, ਕਿਹੜੀ ਗੱਲੋਂ ਅੱਕਿਆ ਪਿਆ ਵਾ, ਦੱਸ ਤੇ ਸਹੀ। ਅੱਕਿਆ ਵੀਰ।
ਕੀ ਹੋਇਆ ਮੈਨੂੰ ਦੱਸ ਤੂੰ।
ਉਹ ਡੈਡੀ ਪਤਾ ਗੱਲ ਕੀ ਆ, ਸਾਡੇ ਘਰ ਦਾ ਜਿਹੜਾ ਮਾਹੌਲ ਵਾ ਨਾ, ਇਹ ਬਹੁਤ ਖਰਾਬ ਚੱਲਣ ਡਿਆ ਵਾ।
ਆਹੋ, ਉਹ ਗੱਲ ਕੀ ਹੋਈ, ਪਤਾ ਲੱਗੇ ਮੈਨੂੰ ਕੁਝ।
ਜਦੋਂ ਦੀ ਸਾਡੇ ਘਰ ਬਰਕਤ ਤੇ ਸਕੂਨ ਹੋਈ ਆ ਨਾ, ਮੰਮੀ ਨੇ ਇੱਕ ਦਿਨ ਲੜਾਈ ਤੋਂ ਬਿਨਾਂ ਜਾਣਤਾ, ਠੀਕ ਆ ਨਾ?
ਓਏ ਉਹ ਤੇ ਮੈਨੂੰ ਪਤਾ ਹੁਣ ਕਿ ਨਵੀਂ ਗੱਲ ਹੋਈ ਆ।
ਕਦੀ ਕਦੀ ਵੀਰ ਦਿਵਾਲੇ, ਕਦੀ ਭਾਬੀ ਦਿਵਾਲੇ, ਕਦੀ ਕਿਸੇ ਦੇ ਦਿਵਾਲੇ, ਕਦੀ ਕਿਸੇ ਨਾਲ ਕਪੱਤ ਹੈਂ।
ਅੱਛਾ, ਤੇ ਸਾਰੇ ਪੁਆੜੇ ਜੜ ਮੈਂ ਵਾਂ।
ਤੇ ਹੋਰ ਕੀ, ਤੇ ਵੀਰ
ਐਦਾਂ ਕਰੋ, ਮੈਨੂੰ ਘਰੋਂ ਕੱਢ ਦੋ।
ਘਰੋਂ ਨਹੀਂ ਕੱਢਣਾ, ਘਰੋਂ ਤੇ ਹੋਰ ਕੋਈ ਨਿਕਲ ਜਾਣਾ ਵਾ, ਠੀਕ ਵਾ ਨਾ?
ਹਾਂ, ਤਾਂ ਨਿਕਲ ਜੇ ਜਿਹਨੇ ਨਿਕਲਣਾ ਵਾ, ਗਾੜੀ ਪਰੌਂਠੇ ਪੱਕੇ ਆ, ਖਾ ਲੈ ਬਹਿ ਕੇ।
ਡੈਡੀ ਵੀਰ ਪਤਾ ਮੈਨੂੰ ਕੀ ਕਹਿਣ ਡਿਆ ਸੀ?
ਹਾਂ,
ਕਹਿੰਦਾ ਮੈਂ ਘਰ ਛੱਡ ਕੇ ਚੱਲ ਚੱਲਾਂ ਵਾਂ, ਜੇ ਇਹਨੂੰ ਮੰਮੀ ਨੇ ਨਹੀਂ ਹਟਣਾ ਆਪਣੀ ਕਰਤੂਤਾਂ ਤੋਂ ਏਦਾਂ ਤੇ।
ਆਹੋ, ਉਹਨੂੰ ਕਹਿ ਘਰ ਜਵਾਈ ਬਣ ਜਾ।
ਓਏ ਬਾਣ ਬੰਦ ਕਰਦਾ ਤੈਨੂੰ ਦੱਸਿਆ ਮੈਂ, ਗੱਲ ਕਰ ਦਿੰਦੇ।
ਕਹਿੰਦੇ ਘਰ ਛੱਡ ਕੇ ਕਿਤੇ ਦੂਰ ਹੀ ਚੱਲ ਜਾਣਾ ਮੈਂ।
ਉਹ ਮੇਰੀ ਗੱਲ ਸੁਣ, ਆਪਾਂ ਨੇ ਕਿਤੇ ਜਾਈਏ, ਇਹਨੂੰ ਕੱਢ ਜੇ ਘਰੋਂ।
ਆ
ਉਹ ਅੱਜ ਮੈਂ ਤੇ ਨਾ ਦੋ ਹਜ਼ਾਰ ਰੁਪਇਆ ਫੂਕ ਕੇ ਆਇਆ ਵਾ, ਮੇਰੀਆਂ ਅੱਖਾਂ ਖਰਾਬ ਹੋ ਗਈਆਂ, ਮੇਰਾ ਉਹ ਹੋ ਗਿਆ ਵਾ। ਡਾਕਟਰ ਕਹਿੰਦਾ ਵੀ ਇਹ ਜਰਾ ਬੋਲਣ ਦਾ ਜ਼ਿਆਦਾ ਹੋਇਆ ਹੀ ਕੰਮ, ਬੀਪੀ ਵੱਧਦਾ ਇਹਦਾ।
ਉਹ ਜੋ
ਜ਼ਬਾਨ ਤੇ ਇੱਕ ਮਿੰਟ ਵੀ ਮੂੰਹ 'ਚ ਨਹੀਂ ਇਹਦੀ ਪੈਂਦੀ।
ਜਿਉਂ ਦਾ ਵੀਰ ਦਾ ਵਿਆਹ ਕੀਤਾ ਵਾ ਤੇ ਅੱਜ ਦੇ ਦਿਨ ਤੱਕ ਕੋਈ ਦਿਨ ਲੜਾਈ ਤੋਂ ਬਿਨਾਂ ਸੁੱਕਾ ਲੰਘ ਸਾਡੇ ਘਰ ਜਿਹੜਾ।
ਮੈਂ ਸਾਰੀ ਲੜਾਈ ਮੇਰੀ ਆ, ਹੋਰ ਘਰ 'ਚ ਸਾਰੇ ਚੰਗੇ ਆ।
ਤੇ ਹੋਰ ਕੀ ਲੜਾਈ ਆ? ਜੇ ਮੰਮੀ ਤੂੰ ਇੱਕ ਦਿਨ ਚੁੱਪ ਰਵੇ ਨਾ ਪੂਰਾ, ਤੇ ਆਹ ਹੀ ਲੜਾਈ ਹੋ ਜਾਏ ਸਾਡੇ ਘਰ।
ਅੱਛਾ, ਸਾਰੀ ਲੜਾਈ ਮੇਰੇ ਕਰਕੇ ਹੁੰਦੀ ਘਰ ਵਿੱਚ।
ਆਹ ਤੂੰ ਬੋਲਿਆ ਨਾ ਕਰ ਸਾਡਾ ਕਿਸੇ ਨਾਲ ਵੀ, ਚੁੱਪ ਰਿਹਾ ਕਰ।
ਮੈਂ ਗੂੰਗੀ ਹੋ ਜਾਨੀ ਆ, ਮੇਰੀ ਜ਼ਬਾਨ ਕੱਢ ਦੋ ਮੂੰਹ ਚੋਂ ਬਾਹਰ, ਅੱਖਾਂ ਵੀ ਕੱਢ ਦੋ ਮੇਰੀਆਂ, ਨਾ ਮੈਂ ਵੇਖਾਂ ਤਾਂ ਨਾ ਮੈਂ ਬੋਲਾਂ, ਤੇ ਫਿਰ ਤੁਸੀਂ ਸਾਰਾ ਟੱਬਰ ਸੌਖਾ ਹੋ ਜਾਓ।
ਆ ਹੋ ਜਾ ਗੂੰਗੀ ਜੇ ਬਚਾਉਣਾ ਵਾ ਤੇ। ਗੂੰ ਗੂੰਗੀ ਹੋਣ ਚ ਹੀ ਫਾਇਦਾ ਵਾ ਏਦਾਂ ਦੀਆਂ ਗੱਲਾਂ 'ਚ, ਠੀਕ ਆ ਨਾ?
ਮੈਂ ਕਿਉਂ ਹੋਵਾਂ ਗੂੰਗੀ? ਮੈਂ ਕਿਹੜੀ ਗੱਲੋਂ ਹੋਵਾਂ?
ਆਹੋ
ਉਹੜੀ ਆਈ ਉਹਨੂੰ ਕਰੋ ਗੂੰਗੀ ਤੁਸੀਂ, ਹੈ ਉਹਦੀਆਂ ਕੱਢੋ ਅੱਖਾਂ।
ਉਹ ਗੂੰਗੀ ਕਰੋ
ਮੈਂ ਕੋ ਚੰਗੀ ਭਲੀ ਆਪਣੇ ਕਰਾਂ ਸਭ ਕੁਝ ਖਰਾਬ, ਤੁਹਾਡੇ ਹੋ ਗਿਆ ਦਿਮਾਗ ਖਰਾਬ, ਗੱਲ ਹੋਰ ਕੋਈ ਨਹੀਂ ਆ। ਪਤਾ ਨਹੀਂ ਤੁਹਾਨੂੰ ਕੀ ਚਾਰਿਆ ਉਹਨਾਂ ਨੇ, ਜਿਹੜਾ ਸਾਰਾ ਟੱਬਰ ਹੀ ਵਸ ਕੀਤਾ ਉਹਨੇ, ਤੁਹਾਨੂੰ ਸਾਰਿਆਂ ਨੂੰ ਬੁਰੀ ਲੱਗਣ ਡੈ ਪਈ ਆ ਮੈਂ।
ਚਾਰਿਆ ਵਾ ਇੱਥੇ
ਜਿੱਦਣ ਮੇਰਾ ਦਿਮਾਗ ਖਰਾਬ ਹੋ ਗਿਆ ਨਾ ਤੇ ਤੂੰ ਲੱਭਣਾ ਨਹੀਂ ਇਥੋਂ। ਤੈਨੂੰ ਮੈਂ ਬੜੀ ਵਾਰੀ ਕਿਹਾ, ਬੜੀ ਵਾਰੀ ਕਿਹਾ ਸੀ ਵੀ ਆਪਣੀ ਜ਼ੁਬਾਨ ਤੇ ਕੰਟਰੋਲ ਕਰਿਆ ਕਰ।
ਵੀਰ। ਉਹ ਮੇਰੀ ਸੁਣੋ, ਉਹ ਮੇਰੀ ਸੁਣੋ ਗੱਲ
ਆਹ ਤੈਨੂੰ ਲਾਸਟ ਵਾਰਨਿੰਗ ਇਹ ਮੇਰੀ।
ਜੇ ਤੁਸੀਂ ਚੰਗੇ ਹੁੰਦੇ ਨਾ, ਆਹ ਸਭ ਕੁਝ ਹੁੰਦਾ ਹੀ ਨਾ।
ਮੰਮੀ, ਏਦਾਂ ਨਾ ਬੋਲਿਆ ਕਰ ਅੱਗਿਓਂ, ਠੀਕ ਆ ਨਾ? ਆਹੋ ਕੋਲ ਕਪੱਤ ਵੱਧਦਾ ਹੀ ਮੁੜ ਕੇ, ਮੁੜ ਕੇ ਤੇ ਕਹਿੰਦੀ ਮੈਂ ਕੀਤਾ ਕੀ ਆ।
ਜੇ ਕਿਤੇ ਤੁਸੀਂ ਜਮਾਨ ਨਾ ਹੋ ਜਾਂਦਾ ਨਾ, ਆਹ ਕੁੜੀਆਂ ਵਰਗੇ ਨਿੱਕੇ ਨਿੱਕੇ ਹੁੰਦੇ, ਉਦੋਂ ਇਹ ਕੰਮ ਕਰਦੀ ਦਿੰਦਾ ਮਾਤੇ ਨੂੰ ਮੈਂ।
ਹੁਣ ਨਹੁੰ ਕੀ ਸੋਚੂਗੀ ਮੇਰੀ?
ਪਤਾ ਨਹੀਂ ਹੁਣ ਮੈਨੂੰ ਤਾਂ ਆਪਣੇ ਘਰ ਦੀ ਸਮਝ ਨਹੀਂ ਆਉਂਦੀ ਹੈਗੀ। ਤੁਸੀਂ ਨਾ ਕਦੀ ਵੀਰ ਨੂੰ ਸਮਝਾਇਓ ਡੈਡੀ, ਇਦਾਂ ਦਾ ਕੰਮ ਕੋਈ ਨਾ ਕਰੇ ਘਰੋਂ ਨਿਕਲਣ ਵਾਲਾ।
ਲੈ ਯਾਰ,
ਮੁੜ ਕੇ ਕਿੱਥੇ ਜਾਣਾ ਤੇ ਕੀ ਕਰਾਂਗੇ ਆਪਾਂ?
ਉਹਨੂੰ ਮੈਂ ਬੜੀ ਵਾਰੀ ਕਿਹਾ ਕਿ ਜਿਹੜੀ ਕੋਈ ਗੱਲ ਹੁੰਦੀ ਹੈ ਨਾ, ਮੈਨੂੰ ਦੱਸਿਆ ਕਰ ਤੂੰ। ਉਹ ਹਰ ਗੱਲ ਮੇਰੇ ਤੋਂ ਲੁਕਾ ਕੇ ਰੱਖਦਾ ਵਾ।
ਗੱਲ ਸੁਣੋ ਮੇਰੀ, ਕਿਤੇ ਨਹੀਂ ਜਾਣਾ ਉਹਨੇ।
ਹੁਣ ਵੀ ਤੇ ਮੰਮੀ ਫੜੀਆਂ ਹੀ ਆ, ਕੀ ਆਖਰਾ ਕੀ ਆ?
ਉਹ ਵੀ ਨਾ ਲੱਛਣ ਕਰਦਾ ਵਾ ਬੁੱਢੀਆਂ ਵਾਲੇ, ਉਹਦੇ ਪਿੱਛੇ ਲੱਗ ਕੇ ਜੋ ਉਹ ਕਰਦੀ ਆ ਨਾ ਉਹ ਮਗਰ ਮਗਰ ਉਹ
ਉਹ ਮੰਮੀ ਲੱਛਣ ਨਹੀਂ ਕਰਦਾ ਵੀਰ, ਜੋ ਅੱਜ ਮੈਂ ਵੀਰ ਦਾ ਮੂੰਹ ਵੇਖਿਆ ਵਾ ਨਾ, ਉਹ ਮੈਨੂੰ ਪਤਾ ਵਾ, ਠੀਕ ਵਾ ਨਾ?
ਨਾ। ਹੁਣ ਕੀ ਹੋਇਆ
ਤੇ ਵੀਰ ਘਰੋਂ ਨਿਕਲਣ ਹੀ ਵਾਲਾ ਵਾ।
ਤੇਰਾ ਮੈਂ ਸਿਰ ਭਰ ਦੇਣਾ ਤੇਰਾ ਮੈਂ, ਜੇ ਬਹੁਤੀ ਜ਼ਬਾਨ ਚਲਾਈ ਹੁਣ ਤੋਂ। ਵੇਖ ਮੈਂ ਮੁੰਡੇ ਵੱਲ ਯਾਰ, ਤੂੰ ਨਾ ਆਹ ਟਾਈਮ ਨਾਲ ਕੰਮ ਕਰਿਆ ਕਰ ਚੰਗਾ।
ਆ ਜਾਓ ਤੁਸੀਂ,
ਮੈਂ ਵੇਹਣਾ ਜਾ ਕੇ ਉਹਨੂੰ ਇੱਕ ਵਾਰੀ।
ਕੋਈ ਨਹੀਂ ਕੋਈ ਨਹੀਂ, ਜਾਓ ਤੁਸੀਂ।
ਤੁਸੀਂ ਨਾ ਸਾਰਾ ਟੱਬਰ ਹੀ ਇੱਕ ਪਾਸੇ ਜੇ ਹੈਂ, ਆਪਣੇ ਪਿਓ ਲਾਗੇ ਉਹਨਾਂ ਨੇ ਬਹਿ ਬਹਿ ਗੱਲਾਂ ਕਰਦਾ ਵਾ।
ਉਹ ਮੰਮੀ ਤਾਰ ਦੇ ਉਹਨੂੰ ਯਾਰ।
ਤਾਰ ਦੇ ਥੱਲੇ ਥਾਂ ਗਰਮਾ, ਫੇਰ ਕਹਿਣਾ ਜਾਣ ਬੁੱਝ ਕੇ ਤਾਰੀ ਆ, ਪੈਰ ਛਾਲੇ ਹੋ ਗਏ ਆ, ਫੇਰ ਮੇਰੇ ਸਿਰ ਭਾਂਡਾ ਭੰਨਣਾ ਤੁਸੀਂ।
ਅੱਛਾ। ਆ ਮੰਮੀ ਮੇਰੀ, ਉਹ ਮੇਰੀ ਸੁਣ ਲੈ ਮੰਮੀ ਗੱਲ, ਤੂੰ ਰਿਹਾ ਕਰ ਚੁੱਪ, ਠੀਕ ਆ?
ਦਾਦੀ ਨੀ ਚੰਗੀ, ਹਰ ਗੱਲ ਤੁਹਾਨੂੰ ਮੇਰੀ ਬੁਰੀ ਲੱਗਦੀ ਆ।
ਬਹੁਤਾ ਹੁਣ ਬਹੁਤਾ ਨਾ ਬੋਲਿਆ ਕਰ, ਤੇਰੇ ਬੋਲਣ ਨੇ ਪੁਆੜਾ ਪਾਉਣਾ ਕਿਤੇ ਸਾਡੇ ਘਰ ਪਾਇਆ ਹੁਣ ਤੇ ਅੱਗੇ ਵੀ ਪੁਆੜੇ ਬੋਲਣ ਦੇ ਪਏ ਆ।
ਚੰਗਾ ਠੀਕ ਵਾ, ਪੁਆੜੇ ਅੱਗੇ ਵੀ ਪਏ, ਪੁਆੜੇ ਤੇ ਹੁਣ ਪੈਣਗੇ ਫਿਰ।
ਐਵੇਂ ਹੁਣ ਕਹਿਣਗੇ ਪੁਆੜੇ ਇੱਥੇ।
ਆਹੋ, ਅੱਗੇ ਨੀ ਕੋਈ ਪੁਆੜਾ ਪਿਆ, ਹੁਣ ਤਾਂ ਆ ਕੇ ਪੁਆੜਾ ਤੇ ਪੁਆੜਾ ਹੁੰਦਾ। ਆ ਫੜੋ ਸਗਾ।
ਲੈ ਸਨੀ ਲੱਗਦਾ ਬੰਬੀ ਤੇ ਚੱਲਿਆ, ਇਹਨਾਂ ਗੱਲ ਕਰਦਾ ਮੈਂ। ਸਨੀ ਖਲੋ ਜਾ,
ਹਾਂਜੀ।
ਬੰਬੀ ਚੱਲਿਆ ਵਾ?
ਉਹ ਆਹੋ ਡੈਡੀ, ਮੰਮੀ ਚੱਲੇ ਆ।
ਉਹ ਬੰਦੇ ਲਾਰਾ ਲਾਈ ਜਾਂਦੇ ਆ, ਜਿਹੜਾ ਝੋਨਾ ਲਾਇਆ ਸੀ, ਕਹਿੰਦੇ ਇੱਕ ਦਿਨ ਖਲੋ ਜਾ।
ਕੌਣ?
ਮੈਂ ਕਿਹਾ ਸਾਡਾ ਕੱਦੂ ਸੁੱਕ ਜਾਣਾ ਵਾ,
ਉਹਨਾਂ ਨੂੰ ਕਹਿਣਾ ਹੈ ਪਹਿਲਾਂ ਪਾਣੀ ਕਾਹਤੋਂ ਛਡਾਤਾ ਸਾਨੂੰ, ਪਹਿਲਾਂ ਦੱਸ ਦੇ।
ਨਹੀਂ ਮੈਂ ਗਰਮ ਹੋ ਗਿਆ ਹੁਣ।
ਅੱਛਾ,
ਨਹੀਂ ਕਹਿੰਦੇ ਆਵਾਂਗੇ। ਉਹ ਕਹਿੰਦੇ ਬੰਦੇ ਦਾ ਕਿੱਲਾ ਲਾ ਲੈਂਦਾ ਇੱਕ। ਮੈਂ ਕਿਹਾ ਨਹੀਂ, ਤਿੰਨ ਦਿਨ ਹੋ ਗਏ ਕੱਦੂ ਕੀਤੇ ਨੂੰ, ਲਾਰਾ ਲਾ ਲਾ ਕੇ ਤੇ
ਨਹੀਂ ਹੁਣ ਮੰਨਦੇ ਹੋ ਉਹਨੂੰ ਕਿ ਕਿੱਦਾਂ ਵਾ?
ਆਉਣਗੇ ਕੱਲ ਹੁਣ।
ਅੱਛਾ।
ਤੇ ਮੇਰੀ ਗੱਲ ਸੁਣ, ਸੈਰਸ ਮੈਨੂੰ ਹੋਰ ਗੱਲ ਦੱਸਣ ਡਿਆ, ਕੀ ਗੱਲ ਹੋਈ ਹੈ? ਤੈਨੂੰ ਮੈਂ ਬੜੀ ਵਾਰੀ ਆਖਿਆ ਈ ਉਹ ਵੀ ਜਿਹੜੀ ਗੱਲ ਹੁੰਦੀ ਆ ਨਾ ਮੇਰੇ ਨਾਲ ਕਰਿਆ ਕਰ, ਤੂੰ ਲੁਕਾਈ ਰੱਖਦਾ ਰਹਿੰਦਾ ਵਾ। ਉਹ ਜਿਹੜੀ ਤੇਰੀ ਮਾਂ ਵਾ ਨਾ, ਉਹਦਾ ਦਿਮਾਗ ਤੈਨੂੰ ਪਤਾ ਖਰਾਬ ਹੀ ਆ।
ਉਹ ਡੈਡੀ ਕੀ ਗੱਲ ਮੈਂ ਕਰਾਂ ਰੋਜ਼ ਡੈਡੀ, ਗੱਲ ਕਿਤੇ ਸਾਲ ਪਿੱਛੋਂ ਹੋਈ ਹੋਏ ਤੇ ਦੱਸਾਂ, ਰੋਜ਼ ਹੁੰਦਾ ਵਾ, ਤੈਨੂੰ ਮੈਂ ਕੀ ਦੱਸਾਂ ਹੁਣ ਰੋਜ਼।
ਪਤਾ ਯਾਰ ਮੈਨੂੰ ਸਾਰੀ ਗੱਲ ਦਾ, ਪਰ ਜਿਹੜੀਆਂ ਘਰ ਛੱਡਣ ਦੀਆਂ ਗੱਲਾਂ ਨਾ, ਇਹ ਸਿਆਣੀ ਗੱਲ ਨਹੀਂ ਹੈਗੀ।
ਉਹ ਡੈਡੀ ਨਹੀਂ ਗੀ ਸਿਆਣੀ, ਮੈਨੂੰ ਪਤਾ ਵਾ, ਪਰ ਮੈਂ ਗੱਲਾਂ ਵੀ ਨਹੀਂ ਨਾ ਸੁਣ ਸਕਦਾ, ਜਾਂ ਤਾਂ ਇਸ ਚੀਜ਼ ਦਾ ਕੋਈ ਹੱਲ ਕਰ ਲਓ।
ਇਹ ਹਾਲ ਤਾਂ ਮੈਂ ਕਰ ਦੂੰਗਾ ਇਹਦਾ, ਪਰ ਮੈਂ ਤਾਂ ਕੀ ਸੋਚਦਾ ਵਾਂ ਕਿ ਨਹੁੰ ਦੇ ਸਾਹਮਣੇ ਇਹਦੀ ਬੇਇੱਜ਼ਤੀ ਨਾ ਹੀ ਕਰਾਂ। ਇੱਕ ਵਾਰੀ ਜਦ ਚੱਲ ਜਾਂਦੀ ਨਾ ਹੱਥੋਂ, ਮੁੜ ਕੇ ਵਾਪਸ ਨਹੀਂ ਆਉਂਦੀ। ਪਰ ਇਹ ਗੱਲ ਸਮਝ ਨਹੀਂ ਹੈਗੀ।
ਉਹ ਡੈਡੀ ਆਪਣੀ ਆਪਾਂ ਜਰ ਲਾਂਗੇ ਹਨਾ, ਆਪਣੀ ਜਰ ਲਈਏ ਗਾੜੀ, ਨਿਆਣਿਆਂ ਵਿਚਾਰਿਆਂ ਦਾ ਕੀ ਕਸੂਰ ਆ ਹਨਾ।
ਪਤਾ ਨਹੀਂ ਯਾਰ, ਆ ਨਿਆਣੇ ਵੇਖ ਕੇ ਨਾ
ਉਹ ਬੱਚੇ ਆ, ਉਹ ਬੱਚੇ ਕੀ ਸੋਚਣਗੇ ਵੀ ਹਨਾ ਏਦਾਂ ਕਿਉਂ ਦਾਦੀ ਬੋਲਦੀ ਆ।
ਜਦੋਂ ਬਾਹਰ ਆਈਦਾ ਨਾ ਕਦੇ ਤੇ ਭੱਜ ਕੇ ਆਉਂਦੇ ਆ, ਤੇ ਕਿੰਨਾ ਮਨ ਨੂੰ ਚਾਅ ਚੜਦਾ ਵਾ। ਹੈ ਅੱਗੇ ਪਿੱਛੇ ਤੁਰੇ ਫਿਰਦੇ ਹੀ ਉਹ, ਤੇ ਤੇਰੀ ਮਾਂ ਨਾ ਸਾੜੇ ਘੁੱਲੀ ਜਾਂਦੀ ਰਹਿੰਦੀ। ਹੁਣ ਦੱਸ ਇਹਦਾ ਕੀ ਕਰਾਂ ਮੈਂ? ਨਿਆਣੀ ਤੇ ਹੈ ਨੀ ਗੀ, ਜਿਹੜਾ ਦੋ ਬੰਦਾ ਚਪੇੜਾ ਮਾਰ ਕੇ ਸਮਝਾ ਦੇ ਇਹਨੂੰ ਕਿ ਮੁੜ ਕੇ ਗਲਤੀ ਨਾ ਕਰ।
ਮੈਂ ਤੇ ਆਪ ਅੱਕਿਆ ਪਿਆ ਇੱਥੋਂ।
ਚਲੋ ਕੋਈ ਗੱਲ ਨਹੀਂ ਆ।
ਤੇ ਮੁੜ ਕੇ ਆ ਜਿਹੜੀ ਗੱਲ ਕੀਤੀ ਨਾ ਤੂੰ ਸੈਰਸ ਨਾਲ, ਤੇ ਮੁੜ ਕੇ ਮੇਰੇ ਨਾ ਕੰਨਾਂ 'ਚ ਨਹੀਂ ਪੈਣੀ ਚਾਹੀਦੀ ਤੇ ਨਾ ਬਿਲਕੁਲ ਇਹਦੇ ਬਾਰੇ ਸੋਚਣਾ ਹੀ ਹੋ।
ਨਹੀਂ ਕਰਦਾ ਡੈਡੀ ਗੱਲ ਮੁੜ ਕੇ, ਮੈਂ ਵੀ ਖਿਜ ਨਹੀਂ ਕੀਤੀ, ਮੈਂ ਵੀ ਕੀ ਕਰਾਂ ਦੱਸੋ।
ਆਹੋ, ਕੋਈ ਨਹੀਂ, ਮੈਂ ਕੋਈ ਨਾ ਕੋਈ ਇਹਦਾ ਇਲਾਜ ਕਰਦਾ ਵਾਂ। ਮੈਂ ਨਾ ਤੇਰੇ ਮਾਮੇ ਨੂੰ ਫੋਨ ਕਰਦਾ ਵਾਂ ਵੀ ਉਹ ਕਿਸੇ ਦਿਨ ਆਵੇ, ਇਹਨੂੰ ਸਮਝਾਵੇ, ਨਹੀਂ ਤੇ ਇਹਨੂੰ ਮੈਂ ਤੋਰਦਾ ਤੇਰੇ ਨਾਨਕੇ, ਉਦਾਂ ਨਹੀਂ ਗੱਲ ਬਣਨੀ।
ਚਲੋ ਠੀਕ ਆ,
ਆ ਜਿਹੜੇ ਚਾਰ ਦਿਨ ਹੈਗੇ ਨਾ ਕੰਮ ਦੇ, ਸੌਖੇ ਨਿਕਲ ਜਾਣ ਸਾਡੇ। ਬਾਹਰੋਂ ਆਈਦਾ ਤੇ ਸਾਡਾ ਬਾਲਾ ਫੇਰ ਘਰ ਉਹੀ ਆ।
ਉਹੀ ਤੇ ਗੱਲ ਵਾ ਨਾ, ਆਉਂਦਿਆਂ ਨੂੰ ਬੰਦਾ ਖੜੇ ਮੱਥੇ ਮਿਲੇ ਹਨਾ, ਆਉਂਦਿਆਂ ਨੂੰ ਘਰ ਤੇ ਕੋਈ ਨਾ ਕੋਈ ਕਲਾ ਚੱਲਣ ਦੀ ਹੁੰਦੀ ਆ।
ਇੱਕ ਗੱਲ ਹੋ ਰਹੀ ਓ, ਕਦਾ ਨਾ ਖ- ਖਪਿਆ ਕਰ ਚੰਗਾ, ਤੇ ਨਾਲ ਸੈਰਸ ਨੂੰ ਲੈ ਕੇ ਜਾਇਆ ਕਰ ਚੰਗਾ।
ਉਹ ਡੈਡੀ ਸੈਰ ਸੁਣ, ਮੈਂ ਕੀ ਕਵਾਂ ਰੋਜ਼ ਡੈਡੀ ਉਹਨੂੰ, ਮੈਂ ਕਹਿੰਦਾ ਚੰਗਾ ਨੀਗਾ ਲੱਗਦਾ, ਓਏ ਆਪ ਜ਼ਿੰਮੇਵਾਰੀਆਂ ਸਮਝਦਾ ਨੀਗਾ,
ਇਹ ਵੀ ਨਾ ਤੇਰੀ ਮਾਂ ਨੇ ਵਿਗਾੜਿਆ ਈ ਓ। ਮੈਂ ਤੇ ਬਥੇਰਾ ਕਹਿਣਾ ਵਾ ਕਿ ਕੱਲ ਨੂੰ ਇਹਦਾ ਵਿਆਹ ਵੀ ਕਰਨਾ ਵਾ, ਕਿ ਨਹੀਂ? ਜ਼ਿੰਮੇਵਾਰੀ ਬੰਦਾ ਇੱਕ ਵਾਰੀ ਸੋਚੂਗਾ ਨਾ ਆਪਣੀ, ਸਮਝੂਗਾ ਤੇ ਗਾਂਹ ਜਾ ਕੇ ਫਿਰ ਕਾਮਯਾਬ ਵਾ।
ਉਹ ਆਪ ਸਮਝੇ ਤੇ ਸਮਝੇ, ਮੈਂ ਹੁਣ ਰੋਜ਼ ਡੈਡੀ ਕੀ ਕਵਾਂ ਉਹਨੂੰ।
ਆਹ ਚੱਲ ਠੀਕ ਆ, ਤੇ ਸਵੇਰੇ ਨਾ ਪਾਉਣੇ ਬੰਦੇ।
ਚਲੋ ਕੋਈ ਗੱਲ ਨਹੀਂ ਆ, ਜੇ ਤੁਸੀਂ ਜਾ ਆਏ ਆ ਤੇ ਚਲੋ ਠੀਕ ਆ, ਕੋਈ ਨਾ, ਠੀਕ ਆ, ਚਲੋ ਠੀਕ ਜੀ।
ਆਹੋ, ਤੇ ਤੂੰ ਪਰਲੀ ਬੰਬੀ ਵੈਸੇ ਤੇ ਮੈਂ ਇੱਧਰ ਕਰਾ ਦੂੰਗਾ ਆਪੇ। ਆਹੋ, ਤੇ ਜਾ ਫੇਰਾ ਮਾਰਾ ਤੂੰ, ਤੇ ਮੈਂ ਵੀ ਮੁੜ ਕੇ ਜਾਣਾ ਦੂਜੀ ਬੰਬੀ ਨੂੰ। ਆਹ ਚੰਗਾ ਫਿਰ, ਧਿਆਨ ਨਾਲ ਪੁੱਤ।
ਸਤਿ ਸ਼੍ਰੀ ਅਕਾਲ ਤਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ ਆ। ਕਿੱਥੇ ਰਹਿੰਦੀ ਆ ਤੂੰ?
ਰਹਿਣਾ ਰੂਹਣਾ ਕਿੱਥੇ ਆ, ਗਰਮੀ ਬੜੀ ਪੈਣ ਡਈ ਆ ਤੇ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ।
ਹਾਂ, ਅੱਛਾ। ਉਹ ਗਰਮੀ ਤੇ ਫਿਰ ਧੀਏ ਹੈਗੀ ਆ, ਪਰ ਫਿਰ ਹੁਣ ਜਿੱਥੇ ਜਾਣਾ ਜਾਣਾ ਹੀ ਪੈਂਦਾ ਵਾ। ਮੈਂ ਤੇ ਸਗੋਂ ਤੈਨੂੰ ਉਡੀਕਦੀ ਰਹੀ, ਮੈਂ ਕਿਹਾ ਕਿਤੇ ਆਊਗੀ ਘਰ ਨੂੰ।
ਮੈਂ ਵੀ ਆਉਣਾ ਸੀਗਾ, ਮੈਨੂੰ ਲੱਗਾ ਸੀ ਪਤਾ ਵੀ ਤੁਸੀਂ ਠੀਕ ਨਹੀਂ, ਤੇ ਮੈਂ ਕਿਹਾ ਚੱਲ ਪਤਾ ਲੈ ਕੇ ਆਉਣੀ ਆ, ਤੇ ਪਰ ਏਦਾਂ ਹੀ ਉਂਤਰਾ ਜਿੱਦਾਂ ਸੁੱਖ ਹੀ ਚੜ ਜਾਂਦਾ ਵਾ।
ਤੇ ਆਹੋ, ਚੜ ਜਾਂਦਾ ਸੁੱਖ ਤੇ।
ਆਹੋ, ਤੇ ਅੱਜ ਥੋੜਾ ਜਿਹਾ ਬੱਦਲ ਜਿਹਾ ਹੋਇਆ ਸੀਗਾ ਤੇ ਮੈਂ ਸੋਚਿਆ ਵੀ ਨਾਲੇ ਤਾਈ ਜੀ ਨੂੰ ਆਉਣੀ ਆ, ਖਬਰ ਲੈ ਕੇ ਆਉਣੀ ਆ, ਤੇ ਨਾਲੇ ਮੈਂ ਦੱਸ ਕੇ ਆਉਣੀ ਆ ਵੀ ਮੈਂ ਕੁੜੀਆਂ ਦੇ ਲਿਆਈ ਕੱਪੜੇ ਦੋਵਾਂ ਦੇ।
ਅੱਛਾ, ਕੁੜੀਆਂ ਠੀਕ ਠਾਕ ਵਾ?
ਆਹੋ, ਠੀਕ ਠਾਕ ਵਾ।
ਅੱਛਾ।
ਤੇ ਇਹ ਆ ਵੀ ਮੇਰਾ ਇਰਾਦਾ ਵੀ ਜਾ ਕੇ ਦੇ ਹੀ ਆਵਾਂ ਮੈਂ। ਉਹਦੀ ਸੱਸ ਜਿਹੜੀ ਆ ਨਾ, ਉਹਦੀ ਜ਼ੁਬਾਨ ਬੜੀ ਆ।
ਆਹੋ, ਚਲੋ ਦੇਣੇ ਤੇ ਪੈਣੇ ਹੀ ਆ ਧੀਏ, ਉਹ ਤੇ ਦੇਣੇ ਹੀ ਪੈਣੇ ਆ, ਜਿਹੜੀ ਦੇਣੀ ਚੀਜ਼ ਉਹ ਦੇਣੀ ਆ।
ਆਹੋ, ਤੇ ਆਹੋ, ਤੇ ਮੈਨੂੰ ਇਹ ਮੈਂ ਕਿਹਾ ਆਖੇ ਨਾ ਵੀ ਮਾਂ ਮਗਰ ਨੀ ਗੀ ਆਉਂਦੀ, ਕੋਈ ਕੱਪੜਾ ਲੀੜਾ ਦੇ ਕੇ ਜਾਂਦੀ, ਭਾਵੇਂ ਉਹਨਾਂ ਦੇ ਘਰ ਸਭ ਕੁਛ ਹੀ ਹੈਗਾ ਵਾ।
ਹਾਂ, ਨਹੀਂ ਨਹੀਂ ਨਹੀਂ, ਚਲੋ ਜਿਹੜਾ ਫਰਜ਼ ਬਣਦਾ ਕਰਨਾ ਪੈਂਦਾ ਵਾ, ਦੇਣਾ ਹੀ ਪੈਂਦਾ ਧੀਆਂ ਨੂੰ।
ਆਹ, ਤੇ ਮੈਂ ਤਾਂ ਕਰਕੇ ਮੈਂ ਮੈਨੂੰ ਕਹਿਣ ਡੇ ਵੀ ਜਾ ਤੂੰ ਬੱਸੇ ਚੱਲ ਜਾ ਕੱਲੀ, ਤੇ ਮੈਂ ਕਿਹਾ ਵੀ ਗਰਮੀ ਬੜੀ ਆ, ਮੈਂ ਨੀ ਗਾ ਬੱਸੇ ਜਾਣਾ।
ਹੂੰ। ਹਾਂ, ਬੜਾ ਔਖਾ ਬੱਸੇ ਜਾਣਾ।
ਆਹੋ, ਤੇ ਮੈਂ ਕਿਹਾ ਮੇਰੇ ਨਾਲ ਚੱਲੋ, ਤੇ ਮੈਂ ਕੋਈ ਨੀ ਤਾਈ ਨੂੰ ਕਹਿ ਆਉਂਗੀ ਵੀ ਇੱਕ ਵਾਰੀ ਫੇਰਾ ਮਾਰ ਲਿਓ ਘਰ, ਸ਼ਾਮਾਂ ਨੂੰ ਆਪਾਂ ਆ ਜਾਣਾ ਸੀ, ਰਾਤ ਨੀ ਗਾ ਰਹਿਣਾ।
ਅੱਛਾ, ਚਲ ਕੋਈ ਨਹੀਂ, ਉਹ ਤੇ ਮੈਂ ਮਾਰ ਦਾਂਗੀ ਫੇਰਾ ਹੁਣ।
ਆਹ, ਉਹਦਾ ਠੀਕ ਜੇ ਨਾ ਹੁਣ ਤੁਸੀਂ?
ਠੀਕ ਵਾ ਹੁਣ ਮੈਂ ਕੁਛ ਅੱਗੇ ਨਾਲੋਂ।
ਅੱਛਾ।
ਤੇ ਕੋਈ ਨਹੀਂ, ਹੋ ਆਓ ਤੁਸੀਂ ਫਿਰ ਦੇ ਆਓ।
ਆਹੋ, ਮੇਰਾ ਇਰਾਦਾ ਵੀ ਦੇ ਹੀ ਗਈ ਜਾ ਕੇ।
ਨਹੀਂ, ਦੇ ਆਓ, ਜਿਹੜਾ ਕੰਮ ਨਿਬੜ ਜੇ ਉਹ ਚੰਗਾ।
ਆਹ, ਤੁਹਾਡੀ ਗੱਲ ਮੈਂ ਪੱਲੇ ਬੱਧੀ ਆ ਵੀ ਧੀਆਂ ਦੇ ਮਗਰ ਜਾਣਾ ਚਾਹੀਦਾ ਵਾ।
ਜਾਣਾ ਹੀ ਚਾਹੀਦਾ ਪੁੱਤ, ਫੇਰ ਹੀ ਅਗਲਿਆਂ ਨੂੰ ਵੀ ਡਰ ਹੁੰਦਾ ਵਾ ਜਦੋਂ ਪਿੱਛੋਂ ਕੋਈ ਜਾਵੇ।
ਹਾਂਜੀ,
ਜੇ ਕੋਈ ਪਿੱਛੋਂ ਕੋਈ ਵੜੂਗਾ ਨਾ ਭੈਣ ਭਰਾ ਜਾਂ ਮਾਂ ਪਿਓ, ਤੇ ਅਗਲਿਆਂ ਨੂੰ ਕਾਹਦਾ ਡਰ ਵਾ, ਜੋ ਮਰਜ਼ੀ ਗੱਲਾਂ ਕਰਨ।
ਸਹੀ ਗੱਲ, ਜੋ ਮਰਜ਼ੀ ਕਰੀ ਜਾਣ ਅਗਲੇ।
ਹਾਂ, ਬਸ ਬਸ।
ਤਾਂ ਕਰਕੇ ਮੈਂ ਆਈ ਸੀ, ਮੈਂ ਕਿਹਾ ਨਾਲ ਚੱਲ ਪਤਾ ਲੈ ਆਉਣੀ ਆ ਤੇ ਨਾਲੇ ਕਹਿ ਆਉਣੀ ਆ ਵੀ ਕੱਲ ਨੂੰ ਫਿਰ ਅਸੀਂ ਜਾਣਾ ਜੇ।
ਤੇ ਤੁਸੀਂ ਕੱਲ ਨੂੰ ਬਸ ਫੇਰਾ ਹੀ ਮਾਰਿਓ ਘਰ, ਮੈਨੂੰ ਪਤਾ ਵਾ ਵੀ ਤੁਹਾਡੀ ਸਿਹਤ ਠੀਕ ਨੀ ਗੀ।
ਚਲੋ ਕੋਈ ਗੱਲ ਨਹੀਂ, ਮੈਂ ਘੜੀ ਬਹਿ ਵੀ ਜਾਵਾਂਗੀ।
ਆਹੋ, ਇੰਨਾ ਕੁ ਹੋ ਜੇ ਵੀ ਕਿਸੇ ਨੂੰ ਹੁੰਦਾ ਵਾ ਫਿਰ ਵੀ ਘਰ ਇਹਨਾਂ ਦੇ ਹੈਗਾ ਕੋਈ ਨਾ ਕੋਈ।
ਹਾਂ, ਹੈਗਾ ਕੋਈ।
ਤੁਹਾਨੂੰ ਪਤਾ ਵਾ ਵੀ ਅੱਜ ਕੱਲ੍ਹ ਉਂਤਰੇ ਚੋਰੀਆਂ ਤੇ ਝੱਟ ਹੋ ਜਾਂਦੀਆਂ ਵਾ।
ਬਾਹਰ ਬਾਹਰ ਨਾ ਹੀ ਘਰ ਆ ਧੀਏ, ਪਤਾ ਲੱਗਦਾ ਸੜਕ ਤੇ ਤੇ ਹੈਗਾ ਵਾ।
ਆਹੋ, ਸੜਕ ਤੇ ਤੇ ਹੈਗਾ ਵਾ, ਤੇ ਤਾਂ ਕਰਕੇ।
ਕੋਈ ਨਹੀਂ, ਤੁਸੀਂ ਬੇਫਿਕਰੇ ਹੋ ਕੇ ਜਾਓ, ਮੈਂ ਚੱਲ ਜਾਂਗੀ, ਮਾਰ ਆਵਾਂਗੀ ਫੇਰਾ।
ਹੂੰ। ਚੱਲ ਠੀਕ ਵਾ।
ਆਹੋ, ਘੜੀ ਮੈਂ ਬਹਿ ਖਲੋ ਆਵਾਂਗੀ ਘਰ, ਕੋਈ ਗੱਲ ਨਹੀਂ।
ਤੇ ਦਵਾਈ ਦਵੂਈ ਚੱਲਦੀ ਆ?
ਆਹੋ, ਦਵਾਈ ਚੱਲਦੀ, ਦਵਾਈ ਤੋਂ ਬਿਨਾਂ ਕਿੱਥੇ ਗੁਜ਼ਾਰਾ ਧੀਏ ਹੁਣ।
ਇਹ ਤੇ ਗੱਲ ਹੈ ਹੀ ਆ।
ਦਵਾਈ ਤੇ ਖਾਣੀ ਪੈਂਦੀ ਹੈ।
ਚੱਲ ਧਿਆਨ ਰੱਖਿਆ ਕਰੋ ਆਪਣਾ, ਬੜਾ ਆਸਰਾ ਤੁਹਾਡਾ ਸਾਨੂੰ। ਝੱਟ ਤੁਹਾਡੇ ਵੱਲ ਆ ਜਾਈਦਾ ਭੱਜ ਕੇ ਵੀ ਤਾਈ ਜੀ ਜਾਣਾ ਵਾ ਤੇ ਦੋ ਮਿੰਟ ਘਰ ਬਿਓ ਹੈਂ, ਬੜਾ ਹੀ ਆਸਰਾ ਵਾ ਤੁਹਾਡਾ।
ਫੇਰ ਫੇਰ ਕੀ ਹੈ ਧੀਏ, ਇਹੋ ਹੀ ਤੇ ਹੁੰਦਾ ਵਾ, ਜੇ ਇੰਨਾ ਵੀ ਨਾ ਹੋਇਆ ਆਸਰਾ ਇੱਕ ਦੂਜੇ ਦਾ ਤੇ ਕੀ ਫਾਇਦਾ, ਹੈ ਕਿ ਨਹੀਂ?
ਤੇ ਇੱਕ ਆ ਰਮਨ ਵਾ, ਉਹਦੇ ਕੋਲ ਤੇ ਜਦੋਂ ਚੱਲ ਜਾਓ ਨਾ ਬੱਤੀ ਬੱਤੀ ਗੱਲਾਂ ਸੁਣਾਉਂਦੀ ਗਾੜੀ।
ਹਾਂ।
ਗੱਲ ਕਰਨ ਲੱਗੀ ਸੋਚਦੀ ਨਹੀਂ ਮੈਂ ਕੀ ਸੁ- ਬੋਲਣ ਡਈ ਤੇ ਕੀ ਨਹੀਂ ਬੋਲਣ ਡਈ। ਹੁਣ ਤੇ ਮੇਰਾ ਜੀਅ ਨਹੀਂ ਕਰਦਾ ਰਮਨ ਕੇ ਘਰ ਜਾਣ ਨੂੰ।
ਉਹ ਆਦਤ ਹੋ ਗਈ ਆ ਉਹਦੀ ਵੀ, ਉਹਦੀ ਵੀ ਆਦਤ ਹੋ ਗਈ ਬੋਲਣ ਦੀ।
ਆਹ, ਉਹ ਬਸ ਨਿਨਵੇਂ ਛਿਨਵੇਂ ਲੈਂਦੀ ਰਹਿੰਦੀ ਆ, ਤੇਰੀ ਕੁੜੀ ਉੱਥੇ ਸੌਖੀ ਆ ਕਿ ਜਾਂ ਗਾਲਾਂ ਗੂਲਾਂ ਕੱਢਦੀ ਆ ਸੱਸ।
ਆਹ। ਆਹ ਆਹੋ।
ਬਸ ਆਹੋ ਹੀ ਪਤਾ ਕਰਨ ਤੇ ਲੱਗੀ ਆ, ਪਤਾ ਨਹੀਂ ਕੀ ਵੈਰ ਵਾ ਇਹਦਾ ਮੇਰੇ ਨਾਲ।
ਕੁੜੀ ਸੌਖੀ ਆ, ਕੁੜੀ ਨੂੰ ਮਹਾਰਾਜ ਰੱਖੇ, ਸਭ ਕੁਛ ਚੰਗਾ ਵਾ ਉੱਥੇ, ਕੋਈ ਗੱਲ ਨਹੀਂ, ਗਾਲਾਂ ਕਾਹਦੀਆਂ ਕੱਢਣੀਆਂ।
ਬਸ ਇਹੋ ਹੀ ਆ ਵੀ ਮੈਂ ਸੋਚਿਆ ਚੱਲ ਇੱਕ ਕੁੜੀ ਹੋ ਗਈ ਆ ਤੇ ਮਹਾਰਾਜ ਮੁੜ ਕੇ ਪੁੱਤ ਦੇ ਦੂਗਾ, ਉਹ ਮੁੜ ਕੇ ਫੇਰ ਦੋਹਰੇ ਫੇਰ ਹੋ ਗਈ।
ਹਾਂ। ਉਹ ਰੱਬ ਨੇ ਫੇਰ ਪੱਥਰ ਮੱਥੇ ਮਾਰਿਆ, ਕੀ ਕਰਨਾ ਧੀਏ।
ਆਹ, ਤੇ ਕੀ ਬੰਦਾ ਕਰੇ।
ਹਾਂ, ਕੀ ਕਰਨਾ ਫਿਰ, ਇਹ ਕਰਮਾਂ ਦੀ ਗੱਲ ਹੁੰਦੀ ਆ, ਕੋਈ ਨਹੀਂ, ਆਪੇ ਰੱਬ ਦਊਗਾ।
ਆਹ। ਆਹੋ, ਤੇ ਆਂਦੀ ਵੀ ਸੱਸ ਮੇਰੀ ਬੜੀਆਂ ਗੱਲਾਂ ਕਰਦੀ, ਪਰ ਸੁਣਨੀਆਂ ਪੈਂਦੀਆਂ ਮੰਮੀ, ਕੀ ਕਰਾਂ ਫਿਰ ਮੈਂ।
ਕੀ ਕਰਨਾ ਹੁਣ, ਉਹਦੇ ਕੀ ਵੱਸ ਦੀ ਗੱਲ ਆ ਕੁੜੀ ਦੇ, ਹੁਣ ਦਿੱਤੇ ਤੇ ਰੱਬ ਨੇ।
ਉਹਦੇ ਵਾਸਤੇ ਤੇ ਨੀ ਗੀ। ਆਹੋ, ਆਂਦੀ ਕੁੜੀਆਂ ਦੇ ਵੀ ਦੁਆਲੇ ਹੋਈ ਰਹਿੰਦੀ ਸਾਰਾ ਦਿਨ, ਉਹਨਾਂ ਨੂੰ ਕਦੀ ਗਾਲਾਂ ਕੱਢੀ ਜਾਂਦੀ, ਕਦੀ ਕੁਛ ਕਰੀ ਜਾਂਦੀ ਆ।
ਲੈ,
ਕਹਿੰਦੀ ਸੁਣੀਆਂ ਨੀ ਗੀਆਂ ਮੇਰੇ ਕੋਲ ਜਾਂਦੀਆਂ, ਪਰ ਮੈਂ ਕੀ ਕਰਾਂ।
ਇਹ ਇਹ ਤਾਂ ਉਹਦੀ ਗਲਤੀ ਹੈ, ਗਲਤੀ ਹਾਂ।
ਚਲੋ ਫਿਰ, ਚਲੋ ਠੀਕ ਆ, ਫਿਰ ਮੈਂ ਚੱਲਦੀ ਆ ਤੇ ਫਿਰ ਕੱਲ ਨੂੰ ਆਪਾਂ ਚੱਲ ਜਾਣਾ ਜੇ, ਤੇ ਤੁਸੀਂ ਹੁਣ ਫੇਰਾ ਮਾਰਿਓ ਆਪੇ।
ਹਾਂ, ਕੋਈ ਨਹੀਂ, ਤੂੰ ਏਦਾਂ ਕਰੀਂ, ਤੁਸੀਂ ਚੱਲ ਜਿਓ, ਮੈਂ ਆਪੇ ਮਗਰੋਂ ਚੱਲ ਜੂੰਗੀ ਘਰ ਤੁਹਾਡੇ, ਫੇਰਾ ਮਾਰ ਆਵਾਂਗੀ।
ਹਾਂ। ਅੱਛਾ।
ਗੇਟ ਤੇ ਖੁੱਲ੍ਹਾ ਹੀ ਹੁੰਦਾ, ਗੇਟ ਤੇ ਖੁੱਲ੍ਹਾ, ਹਾਂ, ਖੁੱਲ੍ਹਾ ਹੀ ਹੁੰਦਾ ਨਾ ਗੇਟ।
ਚਲ ਅਸੀਂ ਫਿਰ ਨਾ ਠੰਡੇ ਠੰਡੇ ਚੱਲ ਜਾਣਾ ਵਾ। ਗੇਟ ਖੁੱਲਾ ਹੀ ਹੁੰਦਾ ਵਾ।
ਆ ਬਸ ਕੋਈ ਗੱਲ ਨਹੀਂ ਫਿਰ।
ਆਹ, ਇਸੇ ਕਰਕੇ ਮੈਂ ਖੁੱਲਾ ਛੱਡ ਜਾਂਦੀ ਹਾਂ, ਤੁਹਾਡੇ ਹੁੰਦਿਆਂ ਮੁੜ ਕੇ ਫਿਕਰ ਨਹੀਂ ਕਰਨਾ।
ਨਹੀਂ, ਕੋਈ ਗੱਲ ਨਹੀਂ, ਜਾਵਾਂਗੀ ਮੈਂ।
ਆਹ, ਚਲੋ ਠੀਕ ਜੇ ਫਿਰ, ਚੰਗਾ ਤਾਈ ਜੀ, ਦਵਾਈ ਦਵਾਈ ਖਾਇਓ ਫਿਰ।
ਘੜੀ ਬਹਿ ਖਲੋ, ਚੰਗਾ ਪੁੱਤ।
ਹੈਂ, ਚੰਗਾ।
ਹਾਂ, ਚੰਗਾ ਚੰਗਾ, ਕੋਈ ਨਹੀਂ, ਬੇਫਿਕਰੇ ਹੋ ਕੇ ਜਾਇਓ ਤੁਸੀਂ, ਕੋਈ ਗੱਲ ਨਹੀਂ।
ਚੰਗਾ।
ਇੰਨਾ ਵੀ ਆਸਰਾ ਨਾ ਹੋਏ ਤੇ ਫਾਇਦਾ ਕੀ ਹੈ ਲਾਗੇ ਆਂਢ ਗੁਆਂਢ ਦਾ, ਇਹੋ ਤੇ ਹੁੰਦਾ ਵਾ। ਚਲੋ ਕੋਈ ਕਿਸੇ ਦੇ ਦੁੱਖ ਸੁੱਖ ਨੂੰ ਲਾਗੇ ਲੱਗੇ ਤੇ ਚਲੋ।